ਲਓ ਜੀ ਬਾਈ, ਐਦਾਂ ਲੱਗਦਾ ਗੇਟ, ਦੇਖੋ ਫਾਈਬਰ ਲੱਗੇ ਤੇ। ਬਣ ਗਈ ਗੱਲਬਾਤ, ਨਾਲੇ ਪਰਦਾ ਹੋ ਗਿਆ। ਪੌੜੀ ਵੀ ਢਾਤੀ ਬਾਈ ਮਨੇ ਨੇ। ਰਸੋਈ ਬਾਹਰ ਆਉਂਗੀ, ਸਾਰਾ ਕੁਝ ਚੱਕਦੀਆਂ ਗਰੀਬੀਆਂ। ਲਓ ਜੀ ਬਾਈ, ਹੁਣ ਪੂਰੀ ਸੱਦਿਆ ਏ, ਜੇ ਹੁਣ ਫੜ ਲੀਆਂ ਤਾਂ ਬਸ।
ਦਿਖਾ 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 ਦੇ ਦਿਖਾ ਦਿਖਾ ਦੇ। ਹੋਰ ਇਧਰ ਕਰ ਥੋੜੀ ਜਿਹੀ ਰਹਿ ਗਈ, ਬਸ ਫੜ ਲਈ।
ਚਾਰ, ਇੱਕ ਦਾ ਹੋ ਗਿਆ ਕੰਮ। ਤੂੰ ਭੇਜ ਇਹਨੂੰ। ਕਰੇ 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 ਕਰ। ਲਓ ਜੀ ਬਾਈ, ਅਮਨੇ ਦੇ ਵੀ ਦੁਬਾਰਾ ਤੋਂ ਮਿਸਤਰੀ ਆ ਗਏ। ਕਹਿੰਦੇ ਰਸੋਈ ਬਾਹਰ ਪਾਉਣੀ ਹੈ, ਪੌੜੀ ਵੀ ਢਾਉਣੀ ਹੈ ਤੇ ਉੱਪਰ ਵਾਲਾ ਵੀ ਪ੍ਰੋਜੈਕਟ ਢਾਉਣ ਲੱਗ ਗਿਆ ਬਾਬਾ। ਲਓ ਜੀ ਬਾਈ, ਆਹ ਫਾਈਬਰ ਲਿਆਏ ਤੇ 60 ਰੁਪਏ ਫੁੱਟ ਵਾਲੀ, ਹੁਣ ਇਹ ਲੱਗਣੀ ਹੈ। ਹੈ ਵਧੀਆ ਚ ਲੈ ਕੇ ਆਏ ਤੇ ਗੇਟ ਦੀ ਬਾਈ ਨੇ ਕਰਤੀ ਸੈਟਿੰਗ, ਜਿਹੜੀ ਮਾੜੀ ਜਿਹੀ ਕਟਿੰਗ ਵਟਿੰਗ ਹੋਣੇ ਵਾਲੀ ਸੀ। ਸੱਤਾ ਬਾਈ ਲੈ ਗਿਆ ਸਰੀਆ ਇੱਕ। ਡਬਲ ਬੰਨਿਆ ਪਿਆ।
ਲੈ।
ਆਸੇ ਪਾਸੇ ਨੂੰ ਭੱਜਦਾ ਤਾਂ ਬਾਈ, ਉਹ ਜਿਹੜਾ ਦਰਵਾਜ਼ੇ ਟਾਈਪ ਕੁੰਡਾ ਜਿਹਾ, ਹੁਣ ਉਹ ਗਲੀ 'ਚ ਗਿਰ ਜੇ ਕਰੂਗਾ। ਮਨੇ ਯਾਰ, ਬੜੀ ਖੱਡ ਚਾਹੀਦੀ ਹੈ।
ਉਹ ਹੋ ਜਾਣੀ, ਖੱਡਾਂ ਹੀ ਕੱਢਦੀਆਂ ਇਹ। ਗਲਾ ਕੱਢਦੀ ਹੈ ਬੜਾ।
ਬੜਾ ਗਲਾ ਕੱਢਦੇ। ਚੱਲ ਦੇਖਤਾ।
ਖੱਡਾਂ ਹੀ ਕੱਢਦੇ ਆਏ ਆ ਕਹਾਣੀ ਅਸੀਂ ਹੁਣ ਤੱਕ।
ਦੇਖਤਾ ਬਾਈ ਕਰਕੇ ਆ ਗਿਆ ਸੈੱਟ।
ਉਹ ਹੋ ਜਾਣਾ, ਹੋ ਜਾਣਾ, ਹੋ ਜਾਣਾ, ਸਭ ਕੁਝ ਹੋ ਜਾਣਾ।
ਖਿੱਚ ਗੇਟ ਮਾਰੇ ਮਾੜਾ, ਹੋਰ ਆਉਂਗਾ ਮਾੜਾ ਜਿਹਾ।
ਉਹ ਨਹੀਂ ਸੱਟ ਮਾਰ ਦੇਣੀ ਥੋੜਾ ਪਿਆ ਦਾ।
ਵੈਸੇ ਠੀਕ ਹੈ ਇੰਨਾ ਕਾ ਬਾਈ, ਜ਼ਿਆਦਾ ਡੂੰਘਾ ਵੀ ਨਹੀਂ ਜਾਣਾ ਚਾਹੀਦਾ, ਫਿਰ ਫਸ ਜਾਂਦਾ ਇਹ।
ਬਸ ਥੋੜਾ ਮਾਫ ਕਰਨਾ, ਉੱਪਰ ਉੱਪਰ ਬਣਾ ਦਿਓ ਤਾਂ ਮਿੱਟੀ ਜੀ ਕੱਢਣੀ ਪੈਣੀ ਯਾਰ ਉਹਦਾ।
ਠੀਕ ਹੈ ਮਨੇ। ਉਹ ਬਾਈ ਜ਼ਿਆਦਾ ਵਿੱਚ ਵੀ ਨਾ ਜਾਵੇ, ਠੀਕ ਹੈ ਫਿਰ।
ਐਂ ਕੱਢਤਾ ਹੁਣ।
ਬਸ ਠੀਕ ਹੈ ਫਿਰ, ਬਸ ਠੀਕ ਹੈ ਇੰਨਾ ਕੁ।
ਬਸ ਠੀਕ ਹੈ। ਕੋਈ ਰੋਲਾ ਨਹੀਂ, ਕੋਈ ਗੋਲਾ ਨਹੀਂ।
ਇਹਨੂੰ ਚੱਕ ਵੀਰੇ ਉੱਪਰ ਨੂੰ ਮਾੜਾ ਜਾ।
ਆ ਦੇਖੋ ਬਾਈ, ਹੁਣ ਸੈਟਿੰਗ ਹੋ ਗਈ ਇਹਦੀ, ਹੁਣ ਹਿੱਲੂਗਾ ਨਹੀਂ ਇਹ। ਨਿਸ਼ਾਨੀ ਲਾਈ ਇਹਦੀ
ਲੱਗ ਜਾਣੀ ਥੋੜਾ, ਨਿਸ਼ਾਨੀ ਲਾ ਰਿਹਾ।
ਪੱਧਰਾ ਕਰਕੇ।
ਆਹ ਦੇਖ ਲਾ ਵੀ ਵੀਰੇ।
ਚੱਕ ਲਾ ਬਸ, ਪਿੱਛੇ ਕਰ ਲੈ।
ਹੈਮਰ ਵਾਲੀ ਡਰਿਲ ਆ ਬਾਈ ਇਹ, ਵਾਈਬ੍ਰੇਸ਼ਨ ਗੇਲ ਫਿਰ ਮਿੰਟਾਂ 'ਚ ਮਾਰਦੀ ਕੱਢ ਕੇ ਸੁਰਾਖ।
ਇਹ ਹਲੇ ਕੱਢ ਲਵਾਂ ਪਹਿਲਾਂ।
ਨਿਸ਼ਾਨੀ ਭੁੱਲ ਗਿਆ ਬਾਈ। ਲੈ ਚੱਲ ਮੈਂ ਕਹਿੰਦਾ ਗ੍ਰਾਈਂਡਰ ਹਿੱਲ ਗਿਆ ਹੁਣ।
ਆਹ ਲੱਗਿਆ ਨਹੀਂ ਯਾਰ ਉਰੇ।
ਚੱਲ ਫੇਰ ਭੁੱਲ ਗਿਆ ਬਾਈ।
ਨਾ ਭੁੱਲਿਆ ਤਾਂ ਨਹੀਂ। ਜਿਹੜਾ ਹੁਣ ਯਾਰ ਕੋਈ ਸਮਾਨ ਸਮੂਨ ਜਿਹੜਾ ਕਰ ਲਿਆ ਕਰੂੰਗੀ ਯਾਰ, ਇਹੋ ਜਿਹੀ ਚੀਜ਼ਾਂ ਇਹ 50 ਲਾ ਦਿੰਦੇ।
ਆਹ ਤੈਨੂੰ ਦੀਪੇ ਨੇ ਹੀ ਪੌੜੀ ਢਵਾ ਕੇ ਹਟੇ ਐ। ਹੈ ਮਿਸਤਰੀ, ਪੌੜੀ ਢਵਾ ਕੇ ਹਟੇ, ਹਟਦੇ ਨਹੀਂ।
ਪੌੜੀ ਬਾਈ ਇਹ ਹੁਣ ਗਲਤ ਚੜੀ ਵੀ ਤੀ ਯਾਰ।
ਅੱਛਾ
ਨਵੇਂ ਸਿਰੇ ਢਾਉਣੀ ਆ ਬਾਈ।
ਵੀ ਦੀਪੇ ਬੱਟ ਕੱਢ ਦੂਗਾ ਰਸੋਈ ਦੇ।
ਬੱਟ ਕੱਢਣੀ ਆ ਬਾਈ, ਹੁਣ ਇਹ ਅੰਦਰ ਕਰਨੀ ਆ, ਇਹ ਅੰਦਰੋਂ ਜ਼ਿਆਦਾ ਨਾ ਹੁਣ ਪਹਿਲਾਂ ਇਹ ਅਸੀਂ ਘੱਟ ਵਾੜਨੀ ਅੰਦਰ ਰਸੋਈ ਚ।
ਹਾਂ ਬਸ ਠੀਕ ਹੈ, ਵਧੀਆ ਹੈ।
ਹਾਂ ਵਧੀਆ।
ਨਹੀਂ ਉੱਪਰ ਵੀ ਫੋਡਾ ਬਣੂਗਾ ਬਾਈ।
ਉੱਪਰ ਹੁਣ ਇਹ ਬਾਈ ਇੱਥੋਂ ਤੋਂ ਲੈਂਟਰ ਲੈਣਾ ਪੌੜੀ ਸਿੱਧਾ, ਥੋੜੇ ਵਾੜਨੀ ਆ, ਸਾਰੀ ਨਹੀਂ ਵਾੜਨੀ ਅੰਦਰ।
ਅੱਛਾ ਦੇਖਦੇ ਆ, ਦੇਖਦੇ ਕਿਹੋ ਜਿਹਾ ਤੁਸੀਂ ਆਏ ਟੇਢੀ ਉਹ ਉੱਥੇ ਫੋਡਾ ਕਰਕੇ ਫੇਰ।
ਇੱਥੇ ਦੇ ਚੜਾਉਣੀ ਅਸੀਂ। ਹਾਂ ਟੇਢੀ 7 ਫੁੱਟ ਤੱਕ ਚੌਂਕੀ ਪਾਣੀ ਆ, ਉਹਦੇ ਬਾਅਦ ਥੋੜੀ ਵਾੜਨੀ ਵਿੱਚ, ਖੁੱਲੀ ਕਰ ਦੇਣੀ ਰਸੋਈ ਇਹ, ਇੰਨੀ ਨਹੀਂ ਕਰਨੀ ਵਿੱਚ।
ਹਾਂ ਬਸ ਠੀਕ ਹੈ, ਬਸ ਠੀਕ ਹੈ। ਲੈ ਆ ਬੰਦੇ ਨੇ ਤੁਹਾਡੇ ਨੇ, ਮੈਂ ਕਹਿੰਦਾ ਪੌੜੀ ਅਜੇ ਢਾਹ ਦੇਣੀ।
ਹਾਂ ਹਾਂ, ਇਹ ਕੰਮ ਰੋਜ਼ ਇਹਨਾਂ ਦਾ ਬਾਈ, ਇਹੀ ਕੰਮ ਕਰਦੇ
ਜਿਹੜੇ ਹਿਸਾਬ ਨਾਲ ਚਿਮੜਿਆ ਪਿਆ ਦੇਖੋ, ਸਰੀਏ ਦਾ ਕੱਢਤੇ।
ਕਰੀਏ ਫਸਾਏ ਵੇ ਤੇ ਬੱਚੇ ਨੇ ਹੈਗੇ।
ਉਹ ਮਨੇ ਐਂ ਕਰ, ਸਰੀਏ ਵੱਢ ਕੇ ਮੋਟਰ ਬੱਲੇ ਚੱਲਦੇ ਆਪਾਂ, ਉੱਥੇ ਕੰਮ ਆ ਜਾਣੀ।
ਸਰੀਆ ਵਾਧੂ ਪਿਆ ਰਿਹਾ। ਸਰੀਆ ਹੀ ਜੋੜਨਾ।
ਉਹ ਕਿਆ ਹੋ ਗਿਆ ਬਾਈ ਦੀ ਤਾਰੇ ਟੁੱਟ ਗਈ ਹੈ।
ਸਾਰੇ ਤੋੜਤੀ ਫਿਰ ਆਪਾਂ ਨੂੰ।
ਕੱਚਾ ਕੰਮ ਤਾਂ ਹੈ। ਤੇਰੇ ਕੋਲ ਇਲੈਕਟ੍ਰੀਸ਼ੀਅਨ ਬੈਠਾ ਹੈ, ਟਾਂਕਾ ਲਵਾ ਲੈ।
ਬਾਈ ਨੇ ਚਲਾ ਨਹੀਂ
ਆਪੇ ਚੱਲਣਾ, ਮੈਂ ਕਿਹੜਾ ਆਫ ਕਰਿਆ।
ਮਨੇ ਦਾ ਪਲੇਟ ਘਸ ਗਿਆ ਯਾਰ। ਲਓ ਜੀ ਬਾਈ, ਹੁਣ ਬਣਿਆ ਗੇਟ ਦੇਖੋ, 2024 ਮਾਡਲ, ਵਾਈਟ ਰੰਗੇ ਜਚਣਾ ਤਾਂ ਇਹ ਚੀਜ਼ ਪਰ ਕਿ ਨਹੀਂ ਬਾਈ? ਜੇ ਕੋਈ ਕਾਲਾ ਕਰ ਦਿੰਦੇ ਫਿਰ ਵਧੀਆ ਨਹੀਂ ਲੱਗਣਾ।
ਨਹੀਂ ਫਿਰ ਜਣਾ ਦੇ
ਹਾਂ ਵਾਈਟ। ਬਾਕੀ ਆ ਡੱਬੀ ਬਾਈ ਪਹਿਲਾਂ ਅੰਦਰ ਨੂੰ ਕਹਿੰਦੇ ਤੇ ਇਹ ਬਾਹਰ ਨੂੰ ਵਧੀਆ ਲੱਗਣੀ ਹੈ।
ਆਹ ਤੇ ਸਕਰੂ ਤੈਨੂੰ ਏਦਾਂ ਫੈਲੀ ਗਈ।
ਰੂ ਲਾ ਕੇ ਦਿਖਾਉਂਦੇ ਤੁਹਾਨੂੰ ਪੂਰਾ ਫਿੱਟ ਹੋਇਆ ਪਿਆ ਵੀ ਕਿਆ ਚੀਜ਼ ਬਣਦੀ ਹੈ।
ਇਹ ਤਾਂ
ਲਓ ਜੀ ਬਾਈ, ਇੱਕ ਸਾਈਡ ਤੇ ਵਾਢਾ ਧਰ ਲਿਆ। ਹਿੱਲ ਗਿਆ।
ਉਹ ਤਾਰ ਹਿੱਲ ਗਈ ਇੱਧਰ, ਸਲਾਈ ਮਾੜੀ ਜੀ ਯਾਰ।
ਚਲੋ ਤਾਂ ਬਾਈ ਛੋਟਾ ਰਹਿ ਗਿਆ ਮਨੇ ਯਾਰ।
ਇੱਕ ਚੂੜੀ ਨਹੀਂ ਚੜੀ ਹਲੇ ਤੱਕ। ਹੁਣ ਤਾਂ ਦੋ ਜਾਣੀਆਂ ਜੀ ਸਾਰਾ ਲਾ।
ਆ ਬਾਪੂ ਛੱਡ ਦੇ, ਛੱਡ ਦੇ, ਤੂੰ ਆ ਫੜ, ਛੱਡ ਦੇ।
ਛੱਡ ਦੇ ਫਿਰ, ਮੈਂ ਨਟ ਲਾ ਕੇ ਦਿਖਾਵਾਂਗੇ ਮੈਨੇ ਹੁਣ ਤੈਨੂੰ ਬਾਈ ਨੂੰ ਕਿ
ਨਟ ਨਹੀਂ ਲਾਉਂਦਾ। ਲੱਭ ਜੂ।
ਉਹ ਨਟ ਆ ਮੂੰਹ ਤਾਂ ਨਹੀਂ ਭੁਰ ਗਿਆ।
ਮੂੰਹ ਬਣ ਗਿਆ ਉਹਦਾ, ਮੂੰਹ ਬਣ ਗਿਆ, ਮੂੰਹ ਗਿਆ ਉਹਦਾ।
ਲਾ ਲੈ ਲੈ।
ਮੂੰਹ ਹੀ ਗਿਆ ਇਹਦਾ।
ਹਾਂ, ਨਵਾਂ ਲੈ। ਤੂੰ ਜ਼ੋਰ ਜ਼ਿਆਦਾ ਮਾਰਤਾ ਨਾ।
ਇੱਧਰ ਰੱਖ, ਇੱਧਰ, ਇੱਧਰ ਛੱਡ ਦੇ, ਇੱਧਰ ਛੱਡ ਦੇ, ਇੱਧਰ ਰੱਖ।
ਚੱਲ ਓਕੇ ਐਨ,
ਬਹੁਤਾ ਟਾਈਟ ਨਾ ਕਰੀ।
ਹੁਣ ਓਕੇ ਐਨ ਖੜ ਗਿਆ ਨਟ।
ਠੀਕ ਆ, ਇੱਕ ਉੱਪਰ ਲਾ ਖੜਿਆ, ਇੱਕ ਉੱਪਰ ਲਾ।
ਵਾਲ ਕੱਢ ਤੇ
ਹੁਣ ਮੇਰੀ ਗੱਲ।
ਮੈਂ ਲਓ ਜੀ ਬਾਈ, ਐਂਡ ਗੱਲਬਾਤ ਲਾਤੀ, ਲਾਸਟ ਫਾਈਬਰ ਹੈਗੀ ਬਾਈ, ਟੌਰ ਬਣਾਤੀ, ਮੰਨ ਗਏ।
ਮੇਰੇ ਲੱਗੇ ਵੀ ਸਵੇਰ ਦੇ ਹੋਏ ਆ।
ਹਾਂ, ਇਹ ਚੀਜ਼ ਦਾ ਫਰਕ ਤਾਂ ਹੈਗਾ। ਹਟੀ ਨਾ ਮਾੜਾ ਜਿਹਾ ਬਾਈ, ਇੱਕ ਰਹਿ ਗਿਆ।
ਹਾਂ ਬਾ, ਇੱਕ ਬੱਲਾ ਰਹਿ ਗਿਆ ਆਪਣਾ।
ਲਓ ਜੀ ਬਾਈ, ਹਿੰਮਤ ਬਹੁਤ ਮਾਰੀ ਬਾਈ ਨੇ, 1.5 ਘੰਟੇ 'ਚ ਪੌੜੀ ਅੱਧੀ ਚੱਕਤੀ।
ਲਾ ਦੇ ਲਾ, ਇੱਕ ਲਾ ਦੇ ਬਾ, ਜਿੱਥੇ ਮਰਜ਼ੀ ਲਾ ਦੇ।
ਇੱਥੇ ਖਿੱਚ ਪੈ ਜਾਊਗੀ ਨਾ ਇਹ।
ਆਮਨੇ ਆਮਨੇ ਦੀ ਪਸੰਦ ਠੀਕ ਹੈ ਫਾਈਬਰ, ਪਸੰਦ ਠੀਕ ਹੈ ਮੁੰਡੇ ਦੀ।
ਹੈ। ਹਾਂ ਹਾਂ ਬਾਈ, ਪਸੰਦ ਠੀਕ ਹੈ, ਟੌਰ ਬਣ ਗਈ, ਦੇਖ ਲੈ।
ਹਾਂ, ਨਾਲੇ ਉਹ ਦਾ ਪਰਦਾ ਜਿਹਾ ਹੋ ਗਿਆ। ਆਹੀ ਗੇਟ ਤਾਂ ਬਾਈ ਪਹਿਲਾਂ ਜਿਹੜਾ ਬੌਬੀ ਬਾਈ ਕਹਿੰਦਾ ਤਾਂ ਦੇਖਣੇ ਨੂੰ ਸੋਹਣਾ ਨਹੀਂ ਲੱਗਦਾ, ਹੁਣ ਟੌਰ ਚੈੱਕ ਕਰੋ।
ਇੱਥੇ ਲਾ ਯਾਰ। ਆ ਲਾ, ਉਰੇ ਲਾ।
ਲਾਉਂਦਾ ਲਾਉਂਦਾ, 2 ਮਿੰਟ ਰੁਕ ਜਾ ਹੁਣ, 2 ਮਿੰਟ ਰੁਕ ਜਾ ਵੀਰੇ,
ਇੱਕ ਉਰੇ ਰਹਿ ਇੱਕ।
ਹੈ ਆਮਨੇ, ਬੌਬੀ ਬਾਈ ਕਹਿੰਦਾ ਤਾਂ ਯਾਰ ਸੋਹਣਾ ਨਹੀਂ ਲੱਗਦਾ ਦਿਲ, ਆਹੀ ਗੇਟ ਤਾਂ ਹੁਣ ਦੇਖ ਲੈ ਲੁੱਕ।
2 ਮਿੰਟ ਰੁਕ ਜਾ। ਬੋਲੀ ਨਹੀਂ ਕਹਿੰਦੇ ਤਾਂ ਸਾਨੂੰ ਗੇਟ ਦੇ ਦੇ, ਕਿਆ ਗੇਟ ਆ ਇਹ?
ਹਾਂ, ਲੁੱਕ ਚੇਂਜ ਕਰ, ਆਹੀ ਗੇਟ ਤਾਂ ਇਹ
ਕਿਆ ਦੇਖ ਲੈ, ਬਣਾਤੀ ਜ਼ਿੰਦਗੀ ਉਹਦੀ।
ਲੈ ਜੱਚਦਾ ਜੱਚਦਾ।
ਇਹ ਤਾਂ ਉਦੋਂ ਸਵੇਰੇ ਸਾਜਰੇ ਲੱਗ ਗਿਆ ਗਰੰਡਰ ਲੈ ਕੇ ਇਹਨੂੰ ਛਿੱਲਣ।
ਹਾਂ, ਇਹ ਤਾਂ ਹੈ, ਦੋ ਵਾਰ ਤਾਂ ਪੇਂਟ ਕਰਿਆ ਨੇ ਫਿਰ। ਲਾਸਟ ਜਾ ਕੇ ਨਾ ਉਹ ਔਖੇ ਲੱਗਦੇ ਨਾ ਬਾਈ ਥੋੜੇ ਜਿਹੇ।
ਹੂੰ।
ਨਾ ਨਾ, ਲੱਗਾ ਕੁਛ ਨਹੀਂ ਔਖਾ ਬਾਈ, ਇੱਕ ਵਾਰੀ ਮਾੜਾ ਚੱਲਣ ਤਾਂ ਦੇ ਉਹਨੂੰ, ਉਹ ਟੇਢਾ ਹੋ ਜਾਣਾ।
ਸਰਵਿਸ ਸਟੇਸ਼ਨ ਪਰ ਨਲਾ ਕੇ ਲਿਆਏ ਬੰਦੇ।
ਹਾਂ ਹਾਂ, ਗੱਡੀ ਵਾਂਗ ਨਾ ਆਉਂਦਾ ਇਹ।
ਉਹ ਕਿੰਨਾ ਉੱਚਾ ਨਾ ਆਂਦੀ ਹੈ।
ਹੂੰ, ਹਾਥੀ ਹੈ ਇਹ ਬਾਈ, ਹਾਥੀ ਦੇ ਨਾਲ ਦੇ।
ਇਹ ਨਾਲ ਦੇ ਬੰਦੇ ਹਾਥੀ ਦੇ ਭਾਈ ਸਰਵਿਸ ਸਟੇਸ਼ਨ 'ਤੇ ਧੋਣ ਲੱਗੇ ਵੇ ਤੇ ਹਾਥੀ ਨੂੰ।
ਹਾਂ, ਉਹ ਬਾਈ ਉਹ ਮਿਸ ਹੋ ਗਿਆ ਸੀ, ਲੇਟ ਹੋ ਗਏ ਥੋੜਾ ਜਿਹਾ ਹਨਾ, ਤੇ ਉਹ ਵੀ ਦਿਖਾਉਣਾ ਤਾਂ।
ਲਓ ਜੀ ਭਾਈ, ਆ ਘੁੱਗੀਆਂ ਵੜ ਗਈਆਂ ਅੰਦਰ, ਨਿਕਲਦੀਆਂ ਨਹੀਂ ਹੈਗੀਆਂ। ਕਿਆ ਕਹਿੰਦੀ ਐ?
ਆ ਲੈ, ਇਹ ਲੈ,
ਮੈਂ ਕਿਹਾ ਜਸ਼ਨ ਨੇ ਘੁੱਗੀਆਂ ਮਾਰ।
ਉਹ ਥੱਲੇ ਆ ਦੇ, ਆ ਦੇ।
ਚਲੋ
ਉਧਰ ਬਾਈ ਬਾਈ ਗਿਆ, ਉਹਨੂੰ ਤਾਲਾ ਲੱਗੀ ਦੋ ਕਰ ਲਵੇ।
ਬਾਈ ਬਾਈ ਗੇੜ ਲੈ ਇਹਨਾਂ ਨੇ ਉੱਪਰ ਤੇ। ਇਹ ਕਿੱਥੇ ਤੇ ਆ ਗਏ ਜਸ਼ਨ? ਆਉਨੇ ਮੰਨਦੀਆਂ ਨਹੀਂ ਜਾਣ ਨੂੰ ਬਾਈ।
ਹੈ।
ਆਹ ਘੁੱਗੀਆਂ ਪਤਾ ਨਹੀਂ ਕਿੱਥੇ ਤੇ ਆ ਗਈਆਂ।
ਮੰਨਦੀਆਂ ਨਹੀਂ ਇਹ, ਲੱਗਦਾ ਫੜਨੀਆਂ ਪੈਣੀਆਂ ਹੁਣ।
ਇਹ ਲੱਗਦਾ ਫੜਨੀਆਂ ਪੈਣੀਆਂ, ਮੈਨੂੰ ਲੱਗਦਾ ਭੂਰੀ ਨੂੰ ਬੁਲਾਉਣਾ ਪੈਣਾ। ਇਹ ਮੁੰਡੇ ਦੇ ਹੱਥ ਖੜੇ ਆ।
ਮੇਰੇ ਭੂਰੀ ਨੂੰ ਬੁਲਾਓ, ਮੈਂ ਅੱਜ ਕਰਕੇ ਐ ਬੁਲਾ ਲੈਣੀ ਉਹਨੇ ਤੇਰੇ।
ਹਾਂ ਕਿ ਨਹੀਂ?
ਭੂਰੀ ਨੂੰ ਤਾਂ ਰੱਖ ਲੈ।
ਆ ਬਾਈ ਜਾਨਵਰ ਪਤਾ ਨਹੀਂ ਕਿੱਥੇ ਦੇ ਆ ਗਏ। ਉਹ ਐਡਾ ਗੇਟ ਖੁੱਲਾ, ਨਿਕਲ ਜੋ।
ਜਿਹਨੇ ਬੜਾ ਰੜਕਾ ਲਿਆ ਜਾ।
ਐਡਾ ਹੀ ਆਉਣਾ ਇਹਨਾਂ ਕੋਲ।
ਨਾ ਜਿਹਨੂੰ ਡੰਡਾ ਲੱਗਿਆ ਪਿਆ।
ਉਹਦੇ ਨਾਲ ਕਿਆ ਹੋਣਾ, ਥੱਲੇ ਨੂੰ ਤਾਂ ਆਇਆ ਆ ਉੱਡੇ ਇਹਦੇ ਨਾਲ ਵੀ ਲੈ।
ਨਾ ਫਿਰ ਮੈਂ ਦੋਹਾਂ ਸਾਈਡਾਂ ਤੇ ਖੜ ਜਾਣਾ। ਹੋ ਜੀ ਬਾਈ, ਹੁਣ ਪੂਰੀ ਸੱਦਿਆ ਏ, ਜੇ ਹੁਣ ਫੜ ਲੀਆਂ ਨਾ ਬਸ।
ਦਿਖਾ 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 ਦੇ। ਹੋਰ ਇੱਧਰ ਨੂੰ ਕਰ, ਥੋੜੀ ਜਿਹੀ ਰਹਿ ਗਈ, ਬਸ ਫੜ ਲਈ।
ਚਾਰ, ਇੱਕ ਦਾ ਹੋ ਗਿਆ ਕੰਮ।
ਉਹ ਪੂਰੀ ਦਿਖਾਈ। ਉਹਨੂੰ ਵੀ ਇੱਧਰ ਕਰ।
ਤੂੰ ਭੇਜ ਇਹਨੂੰ। ਕਰ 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 ਕਰ।
ਦਿਖਾ ਦਿਖਾ। ਆ ਜਾਂਦੇ ਆ ਜਾਂਦੇ, ਆਉਂਦੇ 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 ਆਉਂਦੇ
ਉਹ ਹਰਾਣਾ ਔਰ ਜੇ ਇੱਧਰ ਆ ਕੇ ਫੇਰ ਨਾ ਕਰ, ਡਰ ਜਾਂਦੀ ਹੈ।
ਆਉਂਦੇ। ਲੈ ਇੱਧਰ ਨੂੰ।
ਹਰਦਾਰੀ ਪੂਰੀ ਲੈ ਕੇ ਜਾਊਗਾ ਔਰ ਪੂਰੀ ਗਿਰ ਵੀ ਨਾ ਜਾਈ।
ਲਿਆ ਇੱਧਰ ਲਿਆ। ਆ ਜਾਂਦੇ ਆ ਜਾਂਦੇ।
ਆਪੇ ਆਂਦੇ, ਚੱਲ ਜਾਣ ਦੇ।
ਹੋਰ ਕਰਦੇ ਇਹਨੂੰ, ਕਰਦੇ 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 ਕਰਦੇ। ਇੱਧਰ ਨੂੰ ਕਰ ਹੱਥ ਨੂੰ।
ਉਹ ਪਿੱਛੇ ਲਾ, ਇੱਕ ਤਾਂ ਛੋਟਾ ਜਿਹਾ ਏ, ਇਹਨੂੰ ਦਿਖਦਾ ਨਹੀਂ ਹੈਗਾ।
ਲੈ ਲੈ ਚੱਲ ਚੱਲ। ਆਉਣ ਦੇ, ਉਧਰ ਤੇ ਉਧਰ ਤੇ ਭਜਾ, ਉਧਰ ਤੇ ਭਜਾ।
ਚਾ ਪੂਰੀ ਪਿੱਛੇ ਕਿਆ ਬਚੇ ਆ ਹੈ ਕਰਦੀ ਲੋਟ।
ਆਹ ਕਿਆ ਚੁੰਝੀ ਦੀ ਕਿੱਡੀ ਹੋਈ ਵੀ ਹੈ ਨਾ।
ਕਰਦੇ ਉਹ ਹੈਗਾ
ਉਹ ਨੌ ਘਟਣ ਲਿਆ।
ਹੈ ਹਾਂ
ਨੋ ਬੈਟਰੀ ਦੇ, ਹਾਂ।
ਨੌ ਘਟਣ ਲਿਆ।
ਲੈ ਪੂਰੀ ਨਾ ਹੁੰਦਾ, ਮੈਂ ਕਿਹੜਾ ਸਾਤੇ ਵੜੇ ਨਹੀਂ ਹੁਣ।
ਤਾਂ ਸਾਰੇ ਖੁੱਜੇ ਲਾ ਕੇ ਫੜ ਲਾ।
ਹੈਂ?
ਉਹ ਪੂਰੀ ਦਿਖਾਈ।
ਲਓ ਜੀ ਬਾਈ,
ਪੀਲੀ ਪੀਲੀ ਜੀ ਪਤਾ ਨਹੀਂ ਕਾਹਤੇ ਹੋ ਗਈ ਆ। ਸਪਰੇਅ ਜਿੱਥੇ ਜ਼ਿਆਦਾ ਵੱਜ ਗਈ ਨਾ, ਫਰਕ ਆ।
ਬਹੁਤ ਦਿਨ ਬਾਅਦ ਕਣਕ 'ਚ ਗੇੜਾ ਵੱਜਿਆ। ਇਹ ਹੈਗੀ ਐ 869 ਬਾਈ। ਸਪਰੇਅ ਕਰੀ ਹੋਣੀ ਇਹ ਚ ਪਹਿਲਾਂ ਕਰੀ ਵੀ ਐ ਨਾ ਜਰ ਬਿਜਾਈ ਐ। ਹਾਂ ਹਾਂ, ਪੀੜੀ ਪੂਰੀ ਰੇ ਨਹੀਂ ਪਾਇਆ।
ਆਹੋ, ਆ ਦੇਖ, ਆ ਪੀਲੀ ਹੋ ਗਈ। ਇਹ ਜੇ ਮਰੇ ਦੀ ਗੱਲ ਨਹੀਂ, ਇਹ ਮੈਂ ਤੈਨੂੰ ਸੌਖਾ ਤਰੀਕਾ, ਜੇ ਆਪਾਂ ਪੰਪ ਕਰਤੀ ਨਾ ਸਪਰੇਅ, ਜਾਂ ਬਾਅਦ ਚ ਇੱਕ ਪੰਪ ਰਹਿ ਜਾਂਦਾ, ਆਪਾਂ ਉੱਥੇ ਘੁੰਮ ਨਹੀਂ ਜਾਂਦੇ।
ਹਾਂ ਹਾਂ ਬਾਈ, ਇਹ ਉਹ ਜ਼ਿਆਦਾ ਕਣਕ ਜੰਮੀ ਵੀ ਨਹੀਂ ਤੀ।
ਹਾਂ, ਬੇਸ਼ੱਕ ਦੀ ਨਾ ਜੰਮੀ ਹੋਵੇ, ਅਸਰ ਹੁਣ ਕਰਦੀ ਆ ਉਹ।
ਹੂੰ ਹੂੰ
ਮੇਰੇ ਵੀ ਕਰਿਆ ਪਿਆ, ਮੇਰੇ ਸੂਗੀ ਵਾਲੇ ਅੱਧੇ ਕਿੱਲੇ ਚ ਕਰਿਆ ਪਿਆ।
ਹੁਣ ਤੂੰ ਇਹ ਦੇਖ ਵੀ 869 ਹੈ ਇਹ, ਮਤਲਬ ਜ਼ਿਆਦਾ ਸੁਣਦੀ ਹੈ, ਜ਼ਿਆਦਾ ਡੱਕੇ ਕਰਦੀ ਹੈ।
ਹਾਂ ਹਾਂ, ਸੂੰਦੀ ਨਹੀਂ ਹੁੰਦੀ, ਬੂਝਾ ਕਰਦੀ ਹੁੰਦੀ ਆ।
ਜੱਗਾ ਕਹਿੰਦਾ ਇਹ ਜੱਗਾ ਕਹਿੰਦਾ ਇਹ ਸੂਈ ਹੋਈ ਜਾਂਦੀ, ਸੂਈ ਹੋਈ ਜਾਂਦੀ।
ਹਾਂ
ਜੱਗੇ ਵਾਲਾ ਡਾਇਲੌਗ ਤੇਰੇ ਪਾ ਛੱਡਤਾ ਮੈਂ ਕਿ ਨਹੀਂ ਬੁੱਝਾ ਮਾਰਦੀ।
ਹਾਂ,
ਇਹ ਹੈਗੀ ਬਾਈ 869 ਆ, ਬਿੰਦਰ ਵਾਲੀ ਵੀ 869 ਹੈ,
ਇਹ ਬੂਝਾ ਜ਼ਿਆਦਾ ਕਰ,
ਬਿੰਦਰ ਬਾਈ ਵਾਲੀ। ਕਿਆ ਹੋ ਗਿਆ ਉੱਧਰ?
ਪਤਾ ਨਹੀਂ ਕੌਣ
ਗੱਗਾ ਚੜ ਗਿਆ ਟਰਾਲੀ 'ਤੇ। ਆ ਜਾ ਆ ਜਾ ਪੱਤੀ।
ਹੈ।
ਹਾਂ ਪੂਰੀ ਆਪਣੀ ਹੈਗੀ 826।
ਇਕੱਠੀ ਕਰਕੇ ਲੈ। 826 ਆ ਵੀ ਠੀਕ ਆ।
ਹਾਂ ਹਾਂ ਹਾਂ,
ਆ ਠੀਕ ਆ, ਮੈਂ ਕਹਿੰਦਾ ਇਹਦੇ ਨਾਲੋਂ 869 ਨਾਲੋਂ ਆਹ ਠੀਕ ਲੱਗਦੀ ਆ।
ਹੁਣ ਦੱਸ ਵੀ ਇਹ ਚ ਕੱਖ ਕਿੰਨਾ ਕੁ ਹੋਇਆ।
ਕੱਖ ਨਹੀਂ ਹੈਗਾ ਪੂਰਾ ਵੀ
ਹੁਣ ਤੂੰ ਦੱਸ ਵੀ ਚੌੜਾ ਪੱਤਾ, ਗੁੱਲੀ ਡੰਡਾ, ਫੁੱਡੀ ਡੰਡਾ ਕੋ ਹੈਗਾ ਜੀ?
ਨਾ।
ਕਿ ਤੇਰੇ ਕਿਆ ਹੋ ਗਿਆ ਉੱਥੇ ਮਨਸੂਏ?
ਮੇਰੇ ਤਾਂ ਚੌੜਾ ਚੌੜਾ ਪੱਤਾ 20 20 ਜੰਮਿਆ ਹੋਇਆ।
ਉਰੇ ਦੇਖ ਹੁਣ ਮੇਰੇ ਵਾਲ ਚ ਹੈ ਕੁਛ? ਹਾਂ ਕਿ ਦੁਬਾਰਾ ਕਰਨੇ ਕਰਤੇ ਪਿਛਲੇ ਸਾਲ ਮਾਰ ਲਿਆ ਇਹਦਾ ਸਿਸਟਮ ਜਿਹਾ।
ਮਰ ਲਿਆ ਆ ਦੇਖ ਤਾਂ ਵਿੱਚ ਮਰਿਆ ਵਾਲਾ।
ਇਹ ਤਾਂ ਪੂਰੀ ਉਹ ਆ ਤੇਰਾ ਜੀਰੀ।
ਜੀਰੀ।
ਮਹਿਕ ਦੇ ਕਰੀ ਆ ਮੋਮੋ ਜੀ, ਆਪਾਂ ਨੇ ਕਰੀ ਅਬਕੀਰਾ।
ਹੂੰ ਹੂੰ
ਪਿਛਲੇ ਸਾਲ ਮੈਂ ਮੋਮੋ ਜੀ ਕਰੀ ਦੀ, ਮੋਮੋ ਜੀ ਦਾ ਥੋੜਾ ਜਿਹਾ ਰਿਜ਼ਲਟ ਘੱਟ ਹੈ, ਅਬਕੀਰਾ ਦਾ ਜ਼ਿਆਦਾ ਹੈ। ਪੂਰੀ ਭਾਈ ਮਹੀਨੇ ਦੀ ਤਾਂ ਹੋ ਗਈ ਹੋਣੀ ਯਾਰ ਇਹ।
ਹੋ ਗਈ ਮਹੀਨੇ ਦੀ, ਮਹੀਨੇ ਤੋਂ ਵੱਧ ਹੋ ਗਈ ਹੋਣੀ ਇਹ।
ਹਾਂ, ਡੰਡੀ ਤਾਂ ਨਹੀਂ ਚੜਿਆ ਹੋਊਗੀ?
ਨਾ ਨਾ, ਡੰਡੀ ਨੇ ਨਰਮ ਤਾਂ ਪਈ ਨੇ, ਡੰਡੀ ਕਿੱਥੇ ਚੜ ਜੂਗੀ ਇਹ।
ਹਾਂ, ਠੰਡ ਦਾ ਫਾਇਦਾ ਤਾਂ ਹੈ ਜਿਹੜੀ ਹੋਈ ਹੈ ਚਾਹੀਦੀ ਦੀ।
ਹੂੰ ਯੂਰੀਆ ਚਾਹੀਦਾ ਇਹਦੇ ਮੈਂ ਹੁਣ।
ਹਾਂ, ਯੂਰੀਆ ਪਾ ਦਿੰਦੇ ਆ ਭਾਈ। ਆ ਦੇਖੋ ਫਟਾਰਾ ਸੋਹਣਾ ਕਰਦੀ ਹੈ
ਥੈਲਾ ਥੈਲਾ ਅੱਧਾ ਅੱਧਾ ਥੈਲਾ ਹੋਰ ਮਾਰ ਦੇ ਇਹਦੇ ਮੈਂ।
ਭਾਈ ਪੂਰੀ। ਪਿਛਲੇ ਸਾਲ ਬੀਜ ਘੱਟ ਪਿਆ ਦਾ, ਐਤਕੀ ਮੇਰੇ ਹਿਸਾਬ ਨਾਲ ਵੀ 50 ਕਰਤਾ ਤਾ, 50 ਪਰ ਰੱਖ ਕੇ ਪਾਤਾ ਕਿ ਜ਼ਿਆਦਾ ਹੈ?
ਵੀ ਜ਼ਿਆਦਾ 50 ਪਰ ਤਾਂ ਬਹੁਤ ਜ਼ਿਆਦਾ ਯਾਰ,
ਨਹੀਂ, ਠੀਕ ਹੈ। 50 ਕਿੱਥੇ ਯਾਰ, 20 ਕਿਲੋ ਪਾਇਆ।
50 ਤਾਂ ਬਹੁਤ ਜ਼ਿਆਦਾ।
ਨਹੀਂ, ਠੀਕ ਹੈ ਪਾਇਆ। ਉਰੇ ਸਮਝ ਲਾ 20 ਕਿਲੋ ਯਾਰ, 80 ਕਿਲੋ ਬੀਜ ਤਾਂ 7 ਵੀ ਗਏ, ਸਮਝ ਲਾ 20 ਕਿਲੋ ਬੀਜ ਬਚ ਗਿਆ ਤਾਂ 15 20 ਕਿਲੋ ਹੈਂ।
ਕਿੰਨੇ ਬੰਨੇ ਤੇ 12 ਕੁ 13 ਤੇ? ਹਾਂ ਠੀਕ ਆ ਫਿਰ ਤਾਂ।
ਠੀਕ ਹੈ ਯਾਰ, ਤੇਰੇ ਮੂਹਰੇ ਹੀ ਆ। ਬਾਕੀ ਤੈਨੂੰ ਬਾਈ ਵਾਲੀ ਵੀ ਦਿਖਾ ਲਿਆਂਦਾ, ਉਹ ਪਤਾ ਨਹੀਂ ਕਿਹੜੀ 303, 327 ਬਾਈ 303।
ਉਹ ਜਿਹੜੀ ਆਪਣੇ ਬੀਜੀ ਦੀ 327 ਆ ਉਹ।
ਹਾਂ, ਠੀਕ ਆ ਉਹ ਵੀ ਬੀਜ। ਹੈਂ?
ਇੱਕ 303 ਆ, ਇੱਕ 327 ਆ।
ਹਾਂ, ਪਤਾ ਨਹੀਂ 303 ਆ ਪੂਰੀ, ਪਤਾ ਨਹੀਂ 327 ਆ, ਕੋਈ ਇਦਾਂ ਦਾ ਬੀਜ ਆ ਉਹ।
ਆ ਦੇਖੋ ਗੁੱਲੀ ਡੰਡਾ ਆ ਟੋਲ ਪ ਕਿੰਨਾ ਜੰਮਿਆ ਵਾ।
ਹਾਂ, ਇਹ ਵਿੰਦਰ ਨਾਲ ਨੇ ਵੀ ਯਾਰ ਸਪਰੇਅ ਕਰੀ ਆ ਉਹ।
ਮਰ ਗਿਆ ਆਦੇ ਇਕੱਠਾ ਹੁੰਦਾ ਇਹ।
ਹਾਂ, ਪਾਣੀ ਲਾਏ ਤੇ।
ਹਾਂ ਉਹ ਦੇਖ ਪਿਲਾ ਹੋ ਗਿਆ, ਉਹ ਜਲਣ ਲੱਗ ਗਿਆ, ਖੜ ਗਿਆ ਉਹਦੇ।
ਪੂਰੀ ਉਹ ਤੂੰ ਐਂ ਦੱਸ, ਚੋਈ ਚ ਹੋ ਗਈ ਕਣਕ?
ਕਿੱਥੇ? ਉਹ ਦੇਖੋ ਪਾਣੀ ਲੱਗਦਾ
ਹਾਂ, ਕਣਕ ਬਾਈ ਵਧੀਆ ਰਹੇ, ਉਹ ਸੁਪਰ ਸੀਟਰ ਕੇ ਬੀਜ ਗਏ ਯਾਰ,
ਮੌਕਾ ਸਾਂਭ ਗਏ।
ਮੌਕਾ ਸਾਂਭ ਗਏ। ਲੈ ਆ 327 ਹੈ ਭਾਈ, 303 ਹੈ। ਉਰੇ ਵੀ ਨਹੀਂ ਹੈਗਾ ਕੁਆੜ।
ਨਹੀਂ ਉਹਦੇ ਵੀ ਠੀਕ।
ਇਹ ਵੀ ਬਾਈ ਨੇ।
ਜਿਹੜੀ ਮਸ਼ੀਨ ਦੀ ਉਹਦੀ ਬਿਜਾਈ ਸਾਲੀ ਲੈਂਦੀ ਆ।
ਹਾਂ, ਇਹ ਬਾਈ ਫਾਲੇ ਵਾਲੀ ਮਸ਼ੀਨ ਹੈ ਜਿਹਦੇ ਕੇਰਿਆ ਏ। ਕਈ ਵੀਰ ਪੁੱਛ ਰਹੇ ਆ ਜ਼ੀਰੋ ਡਰਿਲ, ਇਹ ਜ਼ੀਰੋ ਡਰਿਲ ਨਹੀਂ ਹੈਗੀ ਬਾਈ, ਇਹ ਫਾਲੇ ਵਾਲੀ ਮਸ਼ੀਨ ਕੇ ਕੇਰਿਆ ਵਾ ਨਾ ਕਿ ਨਹੀਂ
ਡਰਿਲ ਨਾ ਘੇਰਿਆ ਵਾ।
ਭਾਈ। ਪੂਰੀ ਮੈਨੂੰ ਬੰਦਾ ਕਹਿੰਦਾ ਰਾ ਵੀ ਜਿਹੜੇ ਘੁੱਗੀਆਂ ਦੇ ਦੂਧ ਛੱਡਣੀਆਂ ਤੀਆਂ ਉਹ ਫੇਰ ਆ ਜਾਣੀਆਂ ਤੀਆਂ, ਐਂ ਤਾਂ ਨਹੀਂ ਆਉਂਦੀਆਂ।
ਲੈ ਉਹ ਕਿੱਥੇ ਆ ਜੂਗੀਆਂ ਯਾਰ ਵਿਚਾਰੀਆਂ, ਉਹ ਤਾਂ ਊਂ ਵੜ ਗਏ ਦਾਣੇ ਦੂਣੇ ਚੁੱਕਦੀਆਂ
ਭਾਈ ਇੱਕ ਗੱਲ ਹੈ, ਪਤਾ ਨਹੀਂ ਘੁੱਗੀ ਦੀ ਇੱਕ ਨਾ ਚੁੰਝ 'ਚ ਫਲਟ ਤਾ, ਪਤਾ ਨਹੀਂ ਉਹ ਸਾਤੇ ਡਾਕਟਰਾਂ ਦੇ ਇਲਾਜ ਹੋਣਾ ਤਾਂ ਉਹ ਤਾਂ ਸਾਡੇ ਕੋਲ ਆਈ ਆ।
ਯਾਰ।
ਹੈਂ,
ਕਬੂਤਰ ਦੇ ਵੀ ਤਾਂ ਜੇ ਚੁੰਝ ਵਧੀ ਵੀ ਹੋਵੇ ਦਾਣਾ ਟੇਢਾ ਹੋ ਕੇ ਚੁੱਕਦਾ ਉਹ।
ਹਾਂ
ਉਹ ਜਾਂ ਉਹਨੂੰ ਕੱਟ ਦਿੰਦੇ ਫਿਰ ਬਰਾਬਰ ਪ੍ਰੋਪਰ ਹੀ ਦਾਣਾ ਮੂੰਹ 'ਚ ਪੈਣ ਲੱਗ ਜਾਂਦਾ, ਫਿਰ ਤਾਂ ਹੀ ਕੱਟਿਆ ਉਹ।
ਹਾਂ, ਉਹ ਚੁੰਝ ਵੀ ਅਸੀਂ ਥੋੜੀ ਖਰਾਬ ਤੀ, ਉਹ ਸਹੀ ਕਰਤੀ।
ਐ ਏਡੀ ਵਧੀ ਵੀ ਦੀ ਮੂਹਰੇ ਨੂੰ ਆਏ।
ਉਹ ਸਾਡੇ ਹੱਥ ਲੱਗਣੇ ਤੇ ਹੈ, ਉਹ ਤਾਂ ਫੜਦੀ ਤਾਂ ਹੁਣੇ ਹੋ ਗਿਆ ਲੋਟ, ਉਹ ਵੀ ਕੰਮ ਭਲਾ ਹੋ ਗਿਆ ਭਾਈ ਉਹਦਾ ਵੀ।
ਉਹ ਨਹੀਂ ਤਾਂ ਫੜ ਹੋਣਾ ਭਲਾ ਹੀ ਹੋਣਾ ਤਾਂ ਉਹਨਾਂ ਦਾ।
ਲੈ ਪੂਰੀ ਆ ਦੇ ਲੈ, ਅਰੇ ਮੈਂ ਪਾਇਆ ਏ, ਉਹ ਫਾਂਟ ਰਹਿ ਤਾਂ ਨਹੀਂ ਗਈ?
ਤਾਂ ਹੀ ਫਾਂਟਾ ਰਹਿੰਦੀਆਂ
ਫਾਂਟਾਂ ਨਹੀਂ ਰਹਿੰਦੀਆਂ, ਉਦਾਂ ਹੀ ਕਿਤੇ ਮਾੜਾ ਮੋਟਾ ਘੱਟ ਵੱਧ ਪੈ ਜਾਂਦਾ ਏ। ਪੂਰੀ ਐ ਨਾ ਖੇਤ ਮਾ ਵੀ ਘਾਟ ਹੁੰਦੀ ਨਾ ਕਈ ਵਾਰ, ਜਿੱਕਣਾ ਹੁਣ ਅਸੀਂ ਰੇਹ ਪਾਏ ਦੇਸੀ ਰੂਟਾਵੀਟਰ ਕੇ, ਉਹੀ ਫਾਂਟ ਮਾ ਬਾਤ ਆ, ਉਹ ਫਾਂਟ ਵੀ ਤਕੜੀ ਹੋਣੀ, ਜਿੱਥੇ ਨਹੀਂ ਪਿਆ ਉਹ ਮਾੜੀ ਹੋ ਜਾਣੀ। ਹੁਣ ਕੱਖ ਵੱਢਣੇ ਹਾਂ, ਆਹ ਟਾਈਮ ਹੈ, ਸਵੇਰੇ ਉਸ ਹੁੰਦੀ
ਕੱਖ ਸਵੇਰੇ ਨਹੀਂ ਵੜਦਾ ਮੈਂ, ਸ਼ਾਮ ਨੂੰ।
ਸਵੇਰੇ ਦਾ ਪੂਰੀ ਜਦ ਦੋ ਬੰਡਾ ਵੱਢੇ, ਇੱਕ ਬੰਡੇ ਹੁੰਦੀ ਹੋਣੀ ਟੁੱਕ ਕੇ ਗਾਰਾ।
ਉਹ ਤਾਂ ਯਾਰ ਗਿੱਲਾ ਹੁੰਦਾ ਸਵੇਰੇ, ਤੂੜੀ ਵੀ ਸਲਾਬੀ ਰਹਿੰਦੀ ਆ।
ਚਲੋ ਚੱਲੀਏ ਹੁਣ।
ਉਹ ਡੌਲ ਪਕਾ ਨਹੀਂ ਜੰਮੀ ਕਣਕ
ਹੈਂ, ਦੇਖ ਲੈ ਹੈਰਾਨਗੀ ਦੀ ਗੱਲ ਹੈ।
ਇਹ ਉਹਦੇ ਨਾਲ ਲਾਈ ਵੀ ਤੁਸੀਂ ਪੋਲੀ ਪੋਲੀ ਇੱਕਣੀ।
ਇਹ ਹੱਥ ਵਾਲੇ ਜਿੰਦੇ ਕੇ ਪਾਈ ਵੀ ਐ, ਹੇਠਾਂ ਤੇ ਨਹੀਂ ਕੱਢੀ ਹੈਗੀ, ਸਮਝ ਗਿਆ?
ਹਾਂ, ਤਾਂ ਹੀ ਹੇਠਾਂ ਤੇ ਨਹੀਂ ਜੜ ਨਿਕਲੀ ਵੀ ਤਾਂ ਹੀ। ਹਾਂ
ਪੰਜੇ ਵੱਟਾਂ ਹੱਥ ਵਾਲੇ ਜਿੰਦੇ ਕੇ ਪਾਈਆਂ ਪਏ, ਨਹੀਂ ਤਾਂ ਉਹ ਡੂੰਘਾ ਪੱਟ ਕੇ ਫਿਰ ਜੰਮ ਜਾਂਦੀ ਹੈ ਕਿ ਨਹੀਂ?
ਹਾਂ।
ਕੁਛ ਟਾਈਮ ਦਾ ਕੁਛ ਨਹੀਂ ਲੱਗਿਆ, 5-10 ਮਿੰਟ ਲੱਗੇ ਪਾ ਕੇ। ਕਣਕ ਵਧੀਆ ਪੂਰੀ ਐਤਕੀ ਸਾਰੀ ਉਹ। ਮੈਂ ਕਹਿੰਦਾ ਥੋੜੀ ਥੋੜੀ ਵਢਾ ਦਈਏ ਪਿੰਡ ਵਾਲਿਆਂ ਨੂੰ ਉੱਪਰ ਤੇ।
ਗੱਲ ਕਰ ਆ ਦੇਖ, ਉਹਦੇ ਕਿੰਨੀਆਂ ਆਈਆਂ ਹੋਈਆਂ ਕਰਤਾਰ ਕਰਪਾਈਨਾਂ, ਪ੍ਰੀਤ ਵਾਲਿਆਂ ਦੀ ਕਰਤਾਰ, ਜੌਂਡੀਅਰ, ਸਾਰੀਆਂ ਆਈਆਂ ਹੋਈਆਂ 4x4।
ਗਰੀਬੀ ਆਇਆ ਹੁਣ ਚੈੱਕ ਕਰ ਦੇਣੀ ਹੈਗੇ।
ਲੈ ਇੱਕ ਮਿੰਟ 'ਚ ਸਾਫ਼ ਕਰ ਜਾਣਾ ਉਹਨੂੰ, ਗੇੜਾ ਨਹੀਂ ਪੈਣ ਦੇਣਾ।
ਪੂਰੀ ਕੀਲਾ ਕੱਢ ਕੇ ਬੰਨਣੇ ਪੈਣੀ ਆ।
ਹੋਰ ਗੁੜ ਕੱਢਣ ਦੀ ਲੋੜ ਇਹਨਾਂ ਨੂੰ, ਗੱਬੇ ਨੂੰ ਛੱਡ ਕੇ ਸਾਈਡਾਂ 'ਤੇ ਖੜ ਜਾ ਡੰਡਾ ਜਿਹਾ ਲੈ ਕੇ, ਆਪੇ ਉਹਨਾਂ ਨੇ ਲਾ ਜਾਣਾ। ਉਹ ਛੋਟੀਆਂ ਕਰਪਾਈਨਾਂ ਵੀ ਆਈਆਂ, ਉਹ ਦੇਖ
ਬੱਕਰੀਆਂ ਵੀ ਫਿਰਦੀਆਂ ਬਾਈ, ਉਹ ਦੇਖੋ
ਛੋਟੀਆਂ ਉਹ ਵੀ ਫਿਰਦੀਆਂ ਉੱਥੇ ਹੀ।
ਸਾਰੀਆਂ ਕਮਾਈਆਂ ਹੈਗੀਆਂ ਇਹ ਪਿੰਡ ਭੈਣੀ 'ਚ।
ਦੇਖ ਲੈ ਜੇ ਕਰਾਉਣਾ ਕੰਮ, ਜੜਾਂ ਹੀ ਲਾ ਜਾਣੀ ਇਹਨਾਂ ਨੇ।
ਪੂਰੀ ਇੱਕ ਗੱਲ ਹੈ, ਜੇ ਗੁੱਲੀ ਡੰਡਾ ਜਿਹਾ ਹੋਵੇ ਨਾ ਖੇਤ ਮਾ ਰੂਹ ਹੀ ਨਹੀਂ ਲੱਗਦੀ ਹੈਗੀ, ਉਹੀ ਦਿਖੀ ਜਾਂਦਾ ਕਿਵੇਂ ਜਾਊਂਗਾ।
ਹਾਂ, ਉਹ ਰੇਹ ਪਾਣੀ ਸਾਰਾ ਹੀ ਉਹਨੂੰ ਲੱਗਦਾ, ਜਿੰਨਾ ਮਰਜ਼ੀ ਪਾ ਲਾ, ਸਾਰਾ ਕੁਝ ਉਹਨੂੰ ਲੱਗਣਾ।
ਹੁਣ ਦੇਖ ਲੈ ਖੇਤ ਮਾ ਕੇ ਰੂਹ ਤਾਂ ਲੱਗਦੀ ਨਹੀਂ, ਬੰਦੇ ਦੀ ਸੋਚ ਉੱਥੇ ਹੀ ਰਹਿੰਦੀ ਹੈ, ਚਾਹੇ ਮਹਿੰਗੀ ਸਪਰੇਅ ਵੀ ਕਰ ਲੈ, ਸ਼ਾਮ ਕੋ ਕਣਕ ਨੂੰ ਵੀ ਫੜ ਲੈਂਦੀ ਉਲਟਾ, ਕਿ ਨਹੀਂ?
ਹਾਂ ਹਾਂ, ਫੜਦੀ ਉਹ ਫੜਦੀ ਆ। ਹੁਣ ਉਹ ਦੇਖਦਾ ਫੜੀ ਵੀ ਆ, ਤੈਨੂੰ ਦੱਸਿਆ ਨੀ ਵੀ ਉੱਥੇ ਉਹਨੇ ਇੱਕ ਪੰਪ ਖਾਲੀ ਮਾਰਤਾ।
ਦੂਆ ਇੱਕ ਹੋਰ ਸਿਸਟਮ ਬਾਈ, ਇਹ ਫੜਦੀ ਤਾਂ ਫੜਦੀ, ਜਿਹੜਾ ਦੁਬਾਰਾ ਆਪਾਂ ਯੂਰੀਆ ਪਾਉਂਦੇ ਉਹ ਫਿਰ ਗੁੱਲੀ ਡੰਡੇ ਨੂੰ ਲੱਗਦਾ, ਕਣਕ ਨੂੰ ਤਾਂ ਲੱਗਦਾ ਹੀ ਨਹੀਂ ਹੈਗਾ।
ਉਹ ਨਹੀਂ ਲੱਗਦਾ ਉਹ ਤਾਂ ਕਣਕ ਉਹ ਤੈਨੂੰ ਦੱਸਾਂ ਸਾਰੀ ਖੁਰਾਕ ਹੀ ਉਹੀ ਖਾਂਦਾ, ਉਹ ਵੀ ਤਕੜਾ ਹੁੰਦਾ।
ਉਹ ਉਹਦੇ ਖਿਚਾਈ ਕਰਦਾ ਇਹ ਗੁੱਲੀ ਡੰਡਾ ਹੀ ਤਕੜਾ ਹੁੰਦਾ ਹੈ। ਪੂਰੀ ਤੇਰੀ ਸਾਰੇ ਏਰੀਏ 'ਚ ਜੰਮ ਗਈ ਜਿੱਥੇ ਜਿੱਥੇ ਬੀਜੀ ਤੀ, ਠੀਕ ਰਿਹਾ।
ਹਾਂ, ਕਣਕ ਜੰਮੀ ਵੀ। ਹਾਂ,
ਰੌਣੀ ਵਾਲੇ ਵਧੀਆ ਜੰਮ ਕੇ ਸੁੱਕੇ,
ਰੌਣੀ ਵਾਲੇ ਵੀ ਵਧੀਆ ਜੰਮੇ, ਸੁੱਕੇ ਵੀ ਵਧੀਆ ਜੰਮੇ ਵੇ।
ਠੀਕ ਰਿਹਾ।
ਹੂੰ।
ਚੱਲ ਚੱਲੀਏ।